ਕੈਂਪ ਦਾ ਰਿਸਪੌਂਸ ਬਹੁਤ ਅੱਛਾ ਰਿਹਾ। ਅਸੀਂ ਬੇਸਿਕਲੀ ਇਹਦੇ ਵਿੱਚ ਕੀ ਸੀਗਾ ਕਿ ਆਪਣੇ malerkotla ਰੀਜਨ ਜਾਂ ਮਾਲਵਾ ਬੈਲਟ ਤੇ ਅਗਰ ਆਪਾਂ ਗੱਲ ਕਰੀਏ, ਇੱਥੋਂ ਗੈਸਟ੍ਰੋ ਦੇ ਰਿਲੇਟਡ ਪ੍ਰੋਬਲਮ ਬਹੁਤ ਨੇ, ਜਿਹਦੇ ਵਿੱਚ ਸਪੈਸੀਫਿਕਲੀ ਅਗਰ ਆਪਾਂ ਗੱਲ ਕਰਦੇ ਹਾਂ ਗੈਸਟ੍ਰਿਕ ਹਾਈਪਰ ਐਸਿਡਿਟੀ, ਜਿਹਨੂੰ ਤੇਜ਼ਾਬ ਦਾ ਬਣਨਾ ਕਹਿੰਦੇ ਆ, ਕਬਜ਼ ਹੈ, ਬਵਾਸੀਰ ਹੈ, ਭਗੰਦਰ ਹੈ, ਬਿਆਈ ਦਾ ਫਟਣਾ, ਐਨਲ ਫਿਸ਼ਰ ਜਿਹਨੂੰ ਆਪਾਂ ਕਹਿੰਦੇ ਆ, ਜਾਂ ਫੈਟੀ ਲਿਵਰ। ਤਾਂ ਮਤਲਬ ਅੱਜ ਕੱਲ੍ਹ ਹਰ ਤੁਰਿਆ ਫਿਰਿਆ ਬੱਚਾ ਵੀ ਕਹਿ ਰਿਹਾ ਕਿ ਮੈਨੂੰ ਫੈਟੀ ਲਿਵਰ ਦੀ ਪ੍ਰੋਬਲਮ ਹੈ। ਇੱਕ ਮਤਲਬ ਸਟੇਟਸ ਸਿੰਬਲ ਬਣ ਗਿਆ ਕਿ ਮੈਨੂੰ ਵੀ ਫੈਟੀ ਲਿਵਰ ਹੈ। ਠੀਕ ਹੈ, ਇਹ ਚੀਜ਼ਾਂ ਕਿਉਂ ਮਤਲਬ ਇੰਨੀਆਂ ਹੋ ਰਹੀਆਂ ਨੇ? ਇਹਦੇ ਵਿੱਚ ਇਹੀ ਹੈ ਕਿ ਆਪਣਾ ਖਾਣ ਪਾਨ ਬਹੁਤ ਗਲਤ ਹੋ ਰਿਹਾ ਹੈ। ਨਾਨ ਵੈਜ ਖਾਣਾ ਖਾ ਰਹੇ ਹਾਂ, ਮੈਦੇ ਵਾਲੀਆਂ ਚੀਜ਼ਾਂ ਖਾ ਰਹੇ ਹਾਂ, ਡੱਬਾ ਬੰਦ, ਪੈਕਟ ਬੰਦ ਚੀਜ਼ਾਂ ਖਾ ਰਹੇ ਹਾਂ, ਠੀਕ ਹੈ ਜੀ, ਲੇਟ ਟਾਈਮ ਖਾਣਾ ਖਾ ਰਹੇ ਹਾਂ। ਇਹਦੇ ਨਾਲ ਕੀ ਹੈ ਕਿ ਇਹ ਜਿਹੜੀਆਂ ਪਾਚਨ ਤੰਤਰ ਦੇ ਰਿਲੇਟਡ ਜਾਂ ਆਪਾਂ ਗੱਲ ਕਰੀਏ ਕਿ ਆਪਣੇ ਲੀਵਰ ਦੇ ਰਿਲੇਟਡ ਪ੍ਰੋਬਲਮ ਆ, ਬਹੁਤ ਜ਼ਿਆਦਾ ਹੋ ਰਹੀਆਂ ਨੇ। ਇਹ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਕੈਂਪ ਮਤਲਬ ਇਸ ਸਿਸਟਮ ਦੇ ਰਿਲੇਟਡ ਹੀ ਕੈਂਪ ਨੂੰ ਮਤਲਬ ਆਰਗੇਨਾਈਜ਼ ਕੀਤਾ ਸੀ। ਮਤਲਬ ਕਿ ਬਹੁਤ ਦੂਰੋਂ ਦੂਰੋਂ ਚੱਲ ਕੇ ਆ ਰਹੇ ਨੇ ਕੈਂਪ ਦੇ ਵਿੱਚ, ਸੰਗਰੂਰ ਤੋਂ, ਕੋਈ ਪਟਿਆਲੇ ਤੋਂ, ਕੋਈ ਬਠਿੰਡੇ ਤੋਂ ਕੈਂਪ ਦੇ ਵਿੱਚ ਵੀ ਸਾਡੇ ਕੋਲੇ ਪਹੁੰਚੇ ਹੋਏ ਨੇ ਸਾਰੇ, ਤੁਸੀਂ ਦੇਖ ਹੀ ਲਿਆ ਬਾਹਰ। ਬਸ।
ਬਾਕੀ ਡਾਕਟਰ ਸਾਹਿਬ, ਜਿਹੜਾ ਹੈਗਾ ਤੁਸੀਂ ਮੈਡੀਸਿਨ ਵਗੈਰਾ ਔਰ ਟੈਸਟ ਵਗੈਰਾ ਵੀ ਫ੍ਰੀ ਦੇ ਰਹੇ ਹੋ, ਸਾਰਾ ਕੁਝ ਦੇ ਰਹੇ ਹੋ?
ਜੀ ਜੀ ਬਿਲਕੁਲ। ਸਭ ਤੋਂ ਪਹਿਲੀ ਚੀਜ਼ ਤਾਂ ਉਹਦੀ ਨਬਜ਼ ਦੇਖ ਕੇ, ਉਹਦੀ ਨਬਜ਼ ਦੇ ਅਕੋਰਡਿੰਗ ਉਹਦਾ ਡਾਈਟ ਪਲਾਨ ਕੀ ਹੋਣਾ ਚਾਹੀਦਾ, ਕੀ ਖਾਣਾ ਹੈ, ਕੀ ਨਹੀਂ ਖਾਣਾ, ਕਿੰਨੀ ਦੇਰ ਚ ਖਾਣਾ ਹੈ, ਖਾਣਾ ਚਬਾ ਕੇ ਖਾਣਾ ਹੈ, ਸਲਾਦ ਖਾਣਾ ਹੈ, ਕੀ ਖਾਣਾ ਹੈ, ਉਹ ਸਾਰਾ ਕੁਝ ਦੱਸਦੇ ਹਾਂ। ਫਿਰ ਉਸ ਤੋਂ ਬਾਅਦ ਆ ਗਿਆ ਉਹਦਾ ਆਪਣਾ ਮੈਡੀਸਿਨ ਦਾ। ਮੈਡੀਸਿਨ ਅਸੀਂ ਹਫਤੇ ਦੀ ਜਿੰਨੀ ਕੁ ਉਹਨੂੰ ਜ਼ਰੂਰਤ ਹੈ, ਹਫਤੇ ਤੋਂ ਜ਼ਿਆਦਾ ਵੀ ਜ਼ਰੂਰਤ ਹੈ, ਉਹ ਵੀ ਲਿਖ ਰਹੇ ਹਾਂ, ਠੀਕ ਹੈ। ਫਿਰ ਟੈਸਟ ਆ ਗਏ, ਲੈਬ ਟੈਸਟ, ਉਹ ਵੀ ਫ੍ਰੀ ਕਰ ਰਹੇ ਹਾਂ। ਚੈੱਕਅਪ ਤਾਂ ਹੈ ਹੀ ਫ੍ਰੀ, ਠੀਕ ਹੈ ਜੀ। ਇਹ ਸਾਰਾ ਕੁਝ ਅਸੀਂ ਕਰ ਰਹੇ ਹਾਂ।
ਮੇਰਾ ਨਾਮ ਸਰਬਜੀਤ ਹੈ ਸਰ।
ਹਾਂਜੀ, ਅੱਜ ਕਿੱਥੇ ਆਏ ਹੋ ਤੁਸੀਂ?
ਅੱਜ ਸਰ ਅਸੀਂ ਅਮਾਇਆ ਨੈਚੁਰਲ ਕੇਅਰ ਸੈਂਟਰ ਤੇ ਆਏ ਹਾਂ ਜੀ। ਵੈਸੇ ਤਾਂ ਮੈਂ ਅਮਰ ਹਾਂ ਸਰਬਜੀਤ ਦਾ। ਮੇਰੇ ਬ੍ਰਦਰ ਆਏ ਸੀਗੇ, ਰਿਲੇਟਿਵ ਨੇ ਲੁਧਿਆਣੇ ਦੇ, ਉਹਨਾਂ ਨੂੰ ਪਿੱਤ ਦੋਸ਼ ਬਹੁਤ ਸੀਗਾ। ਇਹਨਾਂ ਨੂੰ ਜਲਨ ਵਗੈਰਾ, ਜਿਵੇਂ ਕੁਝ ਵੀ ਖਾ ਲੈਂਦੇ ਸੀਗੇ ਤਾਂ ਜਲਨ ਵਗੈਰਾ ਬਹੁਤ ਹੁੰਦੀ ਸਰ। ਫਿਰ ਮੈਂ ਡਾਕਟਰ ਸਾਹਿਬ ਨਾਲ ਗੱਲਬਾਤ ਕਰੀ ਸੀ, ਕਹਿੰਦੇ ਸਰ ਵੀ ਆਪਾਂ ਕੈਂਪ ਕਰਾ ਰਹੇ ਹਾਂ। ਫਿਰ ਮੈਂ ਉਹਨਾਂ ਨੂੰ ਰੈਫਰੈਂਸ ਦਿੱਤਾ ਸੀਗਾ। ਮੈਂ ਕਿਹਾ ਜੀ ਚਲੋ ਕੋਈ ਨਹੀਂ, ਤੁਸੀਂ ਆ ਜਾਓ, ਆਪਾਂ ਕੈਂਪ ਤੋਂ ਤੁਹਾਨੂੰ ਮੈਡੀਸਨ ਦਵਾਵਾਂਗੇ। ਆਹ ਬ੍ਰਦਰ ਆਏ ਨੇ ਕਿ ਜੀ ਅੱਜ ਇਹਨਾਂ ਨੇ ਮੈਡੀਸਨ ਲਈ ਹੈ ਸਰ ਉਦੋਂ ਦੀ।
ਹਾਂਜੀ।
ਮੈਂ ਲੁਧਿਆਣੇ ਤੋਂ ਆਇਆ ਜੀ।
ਲਾ ਲਓ ਜੀ।
ਮੈਂ ਲੁਧਿਆਣੇ ਤੋਂ ਆਇਆ ਜੀ। ਮੈਨੂੰ ਗੈਸ ਤੇਜ਼ਾਬ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ।
ਅੱਜ ਫਿਰ ਮੈਡੀਸਨ ਅੱਜ ਲੱਤੀ ਹੈ?
ਹਾਂਜੀ, ਅੱਜ ਲਈ, ਅੱਜ ਤੋਂ ਸ਼ੁਰੂ ਕੀਤੀ ਹੈ ਜੀ। ਡਾਕਟਰ ਸਾਹਿਬ ਕਹਿੰਦੇ ਪਹਿਲਾਂ ਇੱਕ ਹਫ਼ਤਾ ਤੁਸੀਂ ਮੈਡੀਸਨ ਖਾਓ, ਫਿਰ ਸਾਨੂੰ ਦੱਸਿਓ ਕਿਵੇਂ ਜੇ ਤੁਹਾਨੂੰ ਫਰਕ ਹੈ।
ਕੀ ਕੀ ਮਤਲਬ ਟੈਸਟ ਵਗੈਰਾ ਫ੍ਰੀ ਮਿਲੇ, ਮੈਡੀਸਨ?
ਹਾਂਜੀ ਹਾਂ, ਟੈਸਟ ਫ੍ਰੀ ਜੀ, ਹਰੇਕ ਟੈਸਟ ਫ੍ਰੀ ਹੈ, ਜਿਹੜਾ ਮਰਜ਼ੀ ਕਰਾ ਲਓ ਤੁਸੀਂ ਆ ਕੇ। ਜਿਹੜੀ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਆ ਕੇ ਕਰਵਾ ਸਕਦੇ ਹੋ।
ਦਵਾਈ ਵੀ ਫ੍ਰੀ ਦਿੱਤੀ ਹੈ?
ਦਵਾਈ ਵੀ ਫ੍ਰੀ ਦਿੱਤੀ ਹੈ ਜੀ।
ਕੀ ਕਹਿਣਾ ਚਾਹੋਗੇ ਆਮ ਲੋਕਾਂ ਨੂੰ ਤੁਸੀਂ?
ਆਉਣਾ ਚਾਹੀਦਾ ਜੀ ਇੱਕ ਵਾਰ, ਜਿਹਨੂੰ ਕੋਈ ਪ੍ਰੋਬਲਮ ਆਉਣਾ ਚਾਹੀਦਾ ਇੱਕ ਵਾਰੀ ਆਪਣਾ ਟੈਸਟ, ਹੈਲਥ ਚੈੱਕ, ਡਾਕਟਰ ਸਾਹਿਬ ਨੂੰ ਜ਼ਰੂਰ ਮਿਲੋ, ਆਪਣੀ ਤਕਲੀਫ ਦੱਸੋ, ਤੁਹਾਨੂੰ ਸਹੀ ਰਾਹ ਪਾ ਦੇਣਗੇ ਡਾਕਟਰ ਬਸ।
ਠੀਕ ਹੈ। ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਸੰਦੀਪ ਜੀ, ਕਿੱਥੋਂ ਆਏ ਤੁਸੀਂ?
ਮੈਂ malerkotla ਤੋਂ ਰਵਿਦਾਸ ਨਗਰ ਛੋਟੀ ਦਾ।
ਠੀਕ ਹੈ। ਔਰ ਕਿਹਨੂੰ ਪਤਾ ਲੱਗਿਆ ਸੀਗਾ ਕੈਂਪ ਦੇ ਬਾਰੇ?
ਮੈਂ ਅਸਲ 'ਚ ਪਹਿਲਾਂ ਵੀ ਇਹਨਾਂ ਕੋਲ ਦਵਾਈ ਲੈਣਾ।
ਓਕੇ।
ਹਾਂਜੀ, ਪਹਿਲਾਂ ਵੀ ਕਈ ਵਾਰੀ ਦਵਾਈ ਲੈ ਆ ਚੁੱਕਾ ਤੇ ਮੈਨੂੰ ਐਲਰਜੀ ਦੀ ਪ੍ਰੋਬਲਮ ਸੀ, ਉਹ ਕਾਫੀ ਹੱਦ ਤੱਕ ਯਾਨੀ ਕਿ ਨਾ ਮਾਤਰ ਹੀ ਰਹਿ ਗਈ ਹੁਣ।
ਠੀਕ ਹੈ।
ਤੇ ਮੈਂ ਕਾੜੇ ਵਗੈਰਾ ਲਏ ਇਹਨਾਂ ਤੋਂ, ਹੋਰ ਵੀ ਯਾਨੀ ਕਿ ਦਵਾਈਆਂ ਦਿੱਤੀਆਂ ਇਹਨਾਂ ਨੇ ਦੇਸੀ, ਤੇ ਹੁਣ ਮੈਂ ਇਹਨਾਂ ਨੇ ਦੱਸਿਆ ਸੀਗਾ ਕੈਂਪ ਲੱਗਣਾ, ਤੇ ਨਾਲ ਮੈਂ ਇਹਨਾਂ ਨੂੰ ਵੀ ਲਿਆਇਆ ਹੋਰ ਵੀ ਆਪਣੇ ਮਿੱਤਰਾਂ ਨੂੰ ਵੀ ਤੁਸੀਂ ਉੱਥੋਂ ਦਵਾਈ ਲੈ ਕੇ ਦੇਖੋ ਵੀ ਬਹੁਤ ਵਧੀਆ ਰਿਜ਼ਲਟ ਆ ਉਹਨਾਂ ਦੇ, ਤੇ ਇਸ ਕਰਕੇ ਮੈਂ ਇੱਥੇ ਆਇਆ ਜੀ।
ਔਰ ਕੈਂਪ ਦੇ ਵਿੱਚ ਜੋ ਉਪਰਾਲਾ ਕੀਤਾ ਗਿਆ ਹੈ ਇਹਨਾਂ ਵੱਲੋਂ, ਕਿਵੇਂ ਲੱਗਿਆ?
ਨਹੀਂ, ਬਹੁਤ ਵਧੀਆ ਉਪਰਾਲਾ ਜੀ, ਤੇ ਇਹਨਾਂ ਦੀ ਮੈਡੀਸਨ ਵੀ ਬੈਸਟ ਆ ਤੇ ਡਾਕਟਰ ਦੀ ਸਮਝ ਵੀ ਬਹੁਤ ਵਧੀਆ ਹੈ ਇਹਨਾਂ ਦੀ, ਤੇ ਯਾਨੀ ਕਿ ਇੱਥੋਂ ਦਵਾਈ ਲੈ ਕੇ ਆਟੋਮੈਟਿਕ ਹੀ ਬੰਦੇ ਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ।
Thank you.